you ah. ਸਾਡੇ ਨਾਲ ਬਾਬਾ ਜੀ ਬਹੁਤ ਬਖ ਖਾਲਸਾ ਸਾਹਿਬ ਫਰਜ ਮਹਾਰਾ ਜਿੰਨਵਾਂ ਵਰਸ ਸੁਮਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮਹਾਂਪੁਰਖ ਸੰਤ ਬਾਬਾ ਹਿਆਰਾ ਸਿੰਘ ਜੀ ਸੈੰਤ ਵੀ ਗੁਰਮਤ ਸਮਾਗਮ ਵਰਸੀ ਦੇ ਸਮਾਂ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਨਾਲ ਜਿਹੜੀ ਇਹ ਮਹਾਂਪੁਰਖਾਂ ਨੂੰ ਅਤਮਕ ਸਤ ਪਹੁੰਚੀਆਂ ਨੇ ਉਹਨਾਂ ਦੇ ਵਾਸਤੇ ਵੱਖ-ਵੱਖ ਲੰਗਰਾਂ ਦੇ ਪ੍ਰਬੰਧ ਕਾਰ ਸੇਵਾ ਸੰਪਰਦਾਏ ਬਾਬਾ ਮਨਜੀਤ ਸਿੰਘ ਜੀ ਕੋ ਮਨਾਵਾਲੇ ਬਾਬਾ ਤਰਜੀਤ ਸਿੰਘ ਜੀ ਉਹਨਾਂ ਵੱਲੋਂ ਬੜੀ ਸ਼ਰਧਾ ਦੇ ਭਾਵਨਾ ਦੇ ਨਾਲ ਸਾਰੀ ਸੰਗਤ ਨੂੰ ਜਿੰਨੀ ਵੀ ਇੱਥੇ ਲੱਖਾਂ ਦੇ ਨਾਲ ਗਿਣਤੀ ਦੇ ਨਾਲ ਸੰਗਤ ਆਈ ਸਾਰਿਆਂ ਨੂੰ ਜੀ ਆਇਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਬਾਬਾ ਕਿਹੜੇ ਕਿੰਨੇ ਜੱਸੀ ਜਿਹੜੇ ਉਹ ਚੱਲੇ ਜਥੇ ਜਿਹੜੇ ਕੀਰਤਨ ਦੇ ਤਾਂ ਬਹੁਤ ਮਰਬੀ ਪਰਸੋਂ ਦਾ 23 ਤਰੀਕ ਦਾ ਜਿਹੜਾ ਸਮਾਗਮ ਚੱਲ ਰਿਹਾ ਜੀ ਸ੍ਰੀ ਦਰਬਾਰ ਸਾਹਿਬ ਤੋਂ ਹਰਮੰਦਰ ਸਾਹਿਬ ਤੋਂ ਹਜੂਰੀ ਰਾਗੀ ਜਥੇ ਜਿਹੜੇ ਉਹ ਪਹੁੰਚੇ ਨੇ ਰਾਤੀ ਜਿਹੜਾ ਸਮਾਗਮ ਵਿੱਚ ਭਾਈ ਰਣਜੀਤ ਸਿੰਘ ਜੀ ਬਾਬਾ ਢੰਡਰੀਆਂ ਵਾਲੇ ਜੀ ਉਹਨਾਂ ਦਾ 10 ਤੋਂ ਲੈ ਕੇ 12 ਵਜੇ ਤੱਕ ਸਮਾਗਮ ਉਹਨਾਂ ਨੇ ਕੀਤਾ ਜੀ ਹੁਣ ਜਿਹੜੇ ਵੱਖ-ਵੱਖ ਜਥੇ ਨੇ ਕੀਰਤਨੀਏ ਉਹ ਆਪਣਾ ਜਿਹੜਾ ਵਾ ਉਹ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰ ਰਹੇ ਨੇ ਗੁਰਬਾਣੀ ਦਾ ਮਹਾਰਾਜ ਪਾਤਸ਼ਾਹ ਜੀ ਕਿੰਨੇ ਦਿਨ ਪਹਿਲਾਂ ਬਾਬਾ ਜੀ ਵਰਸੀ ਦੀਆਂ ਤਿਆਰੀਆਂ ਕਰ ਲਈਆਂ ਇਹ ਘੜ ਤੋਂ ਘੜ ਵੀ 2 ਮਹੀਨੇ ਪਹਿਲਾਂ ਜਿਹੜੀਆਂ ਵਰਸੀ ਦੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਜੀ ਕਿੰਨੇ ਜਿਹੜੇ ਪਾਰਕਿੰਗ ਤੇ ਪ੍ਰਬੰਧ ਹੈ ਤੇ ਪ੍ਰਸ਼ਾਸਨ ਉਹ ਕਿੱਦਾਂ ਰਿਹਾ ਹੈ ਪ੍ਰਸ਼ਾਸਨ ਵੀ ਆਪੋ ਆਪਣੀ ਜਗ੍ਹਾ ਤੇ ਬੜਾ ਵਧੀਆ ਪ੍ਰਬੰਧ ਨਿਭਾ ਰਹੇ ਨੇ ਤੇ ਪਾਰਕਾਂ ਜਿਹੜੀਆਂ ਉਹ ਤਾਂ ਮਲਵੀ 35 40 ਕਿੱਲੇ ਜਿਹੜੇ ਪਿੱਛੇ ਪਾਰਕਾਂ ਨੇ ਉੱਥੇ ਜਿਹੜੀਆਂ ਉਹ ਬਣਾਈਆਂ ਗਈਆਂ ਨੇ ਖਾਸ ਟਰੈਕਟਰ ਟਰਾਲੀਆਂ ਹੋਰ ਵਹੀਕਲ ਜਿਹੜੀਆਂ ਬੱਸਾਂ ਉਹਦੀਆਂ ਨੇ ਸੰਗ ਦੀਆਂ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਉਹਨਾਂ ਦੇ ਵਾਸਤੇ ਉੱਥੇ ਵੀ ਪਿੰਡਾਂ ਵਾਲਿਆਂ ਨੇ ਵੱਖ-ਵੱਖ ਲੰਗਰ ਉੱਥੇ ਬਾਹਰ ਜਿਹੜੇ ਆ ਉਹ ਵੀ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਲਾਏ ਨੇ ਅੱਜ ਕਿੰਨਾ ਜਿਹੜਾ ਸਮਾਗਮ ਹੈ ਅੱਜ ਇਸ ਸਮਾਗਮ ਵਿੱਚ 23 ਤਰੀਕ ਤੋਂ ਸ਼ੁਰੂ ਹੋਇਆ ਤੇ 23 ਤੇ 24 ਅੱਜ 25 ਤਰੀਕਾ ਅੱਜ ਤੀਜਾ ਸਮਾਗਮ ਹੈ ਅੱਜ ਤੀਜਾ ਦਿਨ ਹੋ ਗਿਆ ਜੀ ਸੰਗਤ ਅੱਜ ਵੀ ਜਿਹੜੀ ਵੱਡੀ ਦਰਦਾਰ ਦੇ ਵਿੱਚ ਪਹੁੰਚ ਰਹੀ ਜੀ ਅੱਜ ਫਿਰ ਮੇਨ ਜਿਹੜੇ ਅੱਜ ਖੰਡਪੜ ਸਾਹਿਬ ਦੇ ਜਿਹੜੇ ਪਰਸੋਂ ਰੋਜ ਤੋਂ ਖੰਡਪੜ ਸਾਹਿਬ ਤੋਂ ਕੀ ਬਾਣੀ ਆਈ ਸਗਲੀ ਚਿੰਦ ਮਟਾਈ ਦੇ ਮਾਵਾ ਅਨੁਸਾਰ ਪਰਸੋਂ ਖੰਡਪੜ ਸਾਹਿਬ ਜਿਹੜੇ ਹੀ ਔਰ ਖਾਏ ਗਏ ਸੀ ਜਿਨ੍ਹਾਂ ਦੇ ਅੱਜ ਜਿਹੜੇ ਭੋਗ ਪਾਏ ਨੇ ਸਵੇਰੇ ਅਮਰਤ ਵੇਲੇ 10:00 ਵਜੇ 10:00 ਵਜੇ ਤੋਂ ਲੈ ਕੇ ਫਿਰ ਪੁੱਲੇ ਪੰਡਾਲਾਂ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਇਆ ਉੱਥੇ ਰਾਗੀ ਢਾਡੀ ਜਿਹੜੇ ਮਤਲਬ ਕੀਰਤਨ ਨਰੋਲ ਕੀਰਤਨ ਜਿਹੜਾ ਉਹ ਚੱਲ ਰਿਹਾ ਹੈ ਅਮਰਤ ਦਾ ਹਾਂ ਜੀ ਅਮਰਤ ਦਾ ਬਾਟਾ ਵੀ ਤਿਆਰ ਹੋਇਆ ਜੀ ਉਹ ਵੀ ਸੰਗਤ ਛਕ ਰਹੀ ਹੈ ਜੀ ਮਹਾਰਾ ਸੱਚੇ ਪਾ ਚੜ੍ਹਦੀ ਕਲਾ ਦੇ ਵਿੱਚ ਜੀਵਨ ਜੋ ਪੰਜ ਪਿਆਰੇ ਸਹਬਾਨ ਉਹਨਾਂ ਨੂੰ ਹਦਾਇਤ ਹੁਕਮ ਕਰਨਗੇ ਉਹਨਾਂ ਤੇ ਮਹਾਰਾਜ ਉਹਨਾਂ ਤੇ ਸਿਰ ਤੇ ਮਿਹਰ ਪ੍ਰਿਆਸ ਰੱਖ ਕੇ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੇ। ਹਾਂਜੀ ਕਿੰਨਾ ਵਰਸੀ ਸਮਾਗਮ ਇਹ 37ਵਾਂ ਸਮਾਗਮ ਹੈ ਜੀ 37 ਸਾਲ ਹੋ ਗਏ ਬਾਬਾ ਜੀ ਦੇ ਬਾਬਾ ਜੀ ਜਿਹੜਾ ਇਹ ਸੇਵਾ ਜਿਹੜੀ ਚੱਲ ਰਹੀ ਹੈ ਇਹ ਗੁਰਦਾਰੇ ਪਾਸੋਂ ਚੱਲ ਰਹੀ ਜਾਂ ਆਪ ਪਹਿਲਾਂ ਤੇ ਨਿੱਕੇ ਘੁੰਮਣਾ ਵੱਲੋਂ ਚੱਲਦੀ ਹੁੰਦੀ ਬਾਬਾ ਜੀ ਵੱਲੋਂ ਤੇ ਹੁਣ ਵੀ ਚੱਲ ਉਹਨਾਂ ਵੱਲੋਂ ਪਰ ਸੰਗਤ ਸੇਖਵਾਂ ਦੀ ਆ ਪ੍ਰਬੰਧ ਸਾਰਾ ਸੇਖਵਾਂ ਵੱਲੋਂ ਕੀਤਾ ਜਾਂਦਾ ਗੰਨਾ ਵੀ ਜੋ ਵੇਲਣਾ ਵੀ ਪ੍ਰਕਟ ਕਰਾਲੀਆਂ ਤੇ ਸੰਗਤ ਸੇਖੋਂ ਵੱਲੋਂ ਸਾਰੀ ਸੇਖਮਾਂ ਦੀ ਹੈ ਤੇ ਬਾਕੀ ਹੋਰ ਵੀ ਸੰਗਤ ਲਾਗੋ ਆਣ ਕੇ ਸਾਡੀ ਹੈਲਪ ਹੈਲਪ ਕਰਵਾ ਦਿੰਦੀ ਆ ਇਹ ਜਿਹੜਾ ਪ੍ਰਬੰਧ ਵਾ ਇਹ ਸੇਖੋਂ ਵੱਲੋਂ ਕੀਤਾ ਗਿਆ ਕਿ ਕਿੰਨੇ ਦਿਨ ਕਿੰਨੇ ਦਿਨ ਹੋਗੇ ਬਾਬਾ ਜੀ ਅੱਜੋ ਚੱਲ ਚੱਲ ਦਿਨ ਨੂੰ 23 24 25 ਆਜੋਗੇ ਪਰ ਜਿਹੜਾ ਰੋਹ ਦਾ ਲੰਗਰ ਲਾਇਆ ਵਾ ਇਹ 24 ਤਰੀਕ ਤੇ ਕੱਲ 4 ਵਜੇ ਤੋਂ ਚੱਲਣ ਰਿਹਾ ਰਾਤ ਵੀ ਚੱਲਦਾ ਰਿਹਾ ਆ ਜਸਵੀ ਰੱਤ ਲੰਡਿਆ ਕੱਲ ਰਾਤੀ ਬਾਬਾ ਜੀ ਜਿਹੜੀ ਸੰਗਤ ਹੈ ਕਿ ਬੜੇ ਮਨ ਇੰਟਰਨੈਸ਼ਨਲ ਤੱਕ ਕਿ ਸਤਿ ਬਾਬਾ ਪਰ ਰੀਅਲ ਪਹੁੰਚੀ ਸੀ ਤਨੀ ਸੰਗਤ ਜਿਹੜੀ ਨਮਾਸਤੂ ਬਾਬਾ ਜੀ ਸੰਗਤ ਇੰਨੀ ਕਦੀ ਅਸੀਂ ਵੇਖੀ ਨਹੀਂ 37 ਸਾਲ ਹੋ ਗਏ ਕਰਦਿਆਂ ਨੂੰ ਪਰ ਜਿੰਨੀ ਅੱਜ ਐਰਕਾ ਸੰਗਤ ਆਈ ਰਾਤ ਨੂੰ ਠਾਠਾ ਮਾਰਦਾ ਸਮੁੰਦਰ ਸੀਗਾ ਕੀ ਬਾਬਾ ਜੀ ਦੇ ਕਰਕੇ ਇੰਨਾ ਕੱਟ ਹੋਇਆ ਜੀ ਠੀਕ ਉਹਨਾਂ ਦਾ ਵੀ ਕੱਠਿਆ ਪਰ ਬਾਬਾ ਹਜ਼ਾਰਾ ਹੀ ਦੀ ਬੰਦਗੀ ਦਾ ਪ੍ਰਤਾਪ ਸਾਧੂ ਲੋਗ ਹੀ ਰੱਬ ਹੀ ਇਹ ਕਰਕੇ ਉਹਨਾਂ ਦਾ ਵੀ ਬਹੁਤ ਪ੍ਰਤਾਪ ਬਾਬਾ ਹਜ਼ਾਰਾ ਹੈਂਦਾ ਪ੍ਰਤਾਪ ਬਹੁਤ ਆ ਬਾਬਾ ਜੀ ਆਪ ਰੱਬ ਆਏ ਨਿਕਮਣਾ ਚ ਉਹਨਾਂ ਦੀ ਵੀ ਬਹੁਤ ਮਤਲਬ ਮਹਾਨਤਾ ਵਾ ਬਾਕੀ ਢੜਰੀਆਂ ਵਾਲੇ ਬਾਬਾ ਜੀ ਨੂੰ ਵੇਖਣ ਵਾਸਤੇ ਵੀ ਲੋਕ ਆਏ ਆ ਉਹਨਾਂ ਦਾ ਵੀ ਬਹਾਗਾ ਉਹ ਲਾਈ ਰੂਪ ਜਿਹੜੀ ਮਤਲਬ ਚੱਲ ਰਹੀ ਹੈ ਲੱਗ ਰਿਹਾ ਚੱਲ ਰਿਹਾ ਵਾ ਮਤਲਬ ਟਰਾਲੀ ਜਿਹੜੀ ਹੈ ਸੰਖਤ ਮਤਲਬ ਗੰਨਾ ਮੈਂ ਤੋੜ ਨਹੀਂ ਆ ਰਹੀ ਨਹੀਂ ਕੋਈ ਤੋੜ ਨਹੀਂ ਆਉਂਦੀ ਵੱਡਾ ਵੇਲਣਾ ਜੀ ਵੱਡਾ ਟਰੈਕਟਰ ਆ ਤੇ ਗੰਨਾ ਪਿੱਛੋਂ ਵੱਢ ਕੇ ਲਿਆਂਦਾ ਤਿੰਨ ਟਰਾਲੀਆਂ ਦਾ ਦੋ ਰਾਤیں ਗੱਡਦੀਆਂ ਤੇ ਤੀਜੀ ਹੁਣ ਸ਼ਾਮਾਂ ਤੱਕ ਨਿਕਲ ਜਾਣੀਆਂ ਉਹ ਟਰਾਲੀ ਵਾਲਾ ਪਤਾ ਲੱਗਦਾ ਟਰਾਲੀ ਖਾਲੀ ਹੋਣੀ ਨਹੀਂ ਟਰਾਲੀਆਂ ਦਾ ਤੇ ਵੇਖੋ ਜੀ ਬਾਬੇ ਦੀ ਬਰਕਤ ਆ ਬਾਬਾ ਜੀ ਕਦੀ ਇਹ ਕੰਮ ਚ ਕਦੀ ਟੋਟਨੀ ਆਈ ਸਾਨੂੰ ਅਸੀਂ ਭਾਵੇਂ ਟਰਾਲੀ ਲਿਆਈਏ ਭਾਵੇਂ ਚਾਰ ਲਿਆਈਏ ਸਾਡਾ ਸਰ ਜਾਂਦਾ ਤੁਹਾਡੇ ਕੋ ਜਿਹੜੀ ਬੁਗਾ ਦਾ ਜਿਹੜੀ ਡਿਊਟੀਆਂ ਗਾਰਡ ਬਣੇ ਤੁਸੀਂ ਬੈਠੇ ਜਿਹੜੀ ਦੇਖਦੇ ਦੇਖਦੇ ਕਰ ਰਹੇ ਥੋੜੀ ਜਿਹੀ ਅਗਲੇ ਮਹੀਨੇ ਉਹ ਨਹੀਂ ਜੀ ਦੇਖ ਰਹੇ ਅਸੀਂ ਕੌਣ ਕਰਨ ਜੋਗੇ ਦੇਖ ਰਹੇ ਉਹ ਬਾਬਾ ਜੀ ਕਰਨ ਦੇ ਅਸੀਂ ਤੇ ਕੋਨਾਂ ਜਨਮਾਣੇ ਜੇ ਕੁਕਰਿਆਂ ਜੀ ਅਸੀਂ ਕੁਝ ਨਹੀਂ ਕਰ ਸਕਦੇ ਇਹ ਬਾਬਾ ਜੀ ਦਾ ਸਾਰਾ ਵਾ ਉਹਨਾਂ ਦਾ ਕੀਤਾ ਕਰਾਇਆ ਉਹ ਟਰਾਲੀ ਜਿਹੜੀ ਆ ਮਰ ਰਾਤ ਦੀ ਲੱਗੀ ਇੰਨੀ ਕਿ ਮਤਲਬ ਨਹੀਂ ਇਹ ਟਰਾਲੀ ਇਹ ਟਰਾਲੀ 4 ਦਿਨ ਹੋ ਗਏ ਆ ਇੱਥੇ ਆਈ ਨੂੰ ਬਾਕੀ ਦੋ ਟਰਾਲੀ ਇੱਕ ਟਰਾਲੀ ਇਹ ਆ ਇੱਕ ਉਹ ਖਾਲੀ ਉਹ ਖਲੋਤੀ ਆ ਇੱਕ ਇਹ ਕੱਲ ਆਈਆਂ ਵਾ ਇਹ 3 ਦਿਨ ਕੀਤੀ ਖਲਾਰ ਗਏ ਆ ਆਪਾਂ ਕਿਉਂਕਿ ਫਿਰ ਇੱਕੋ ਦਿਨ गन्ना ਆਉਂਦਾ ਨਾ ਛਿਲ ਕੇ ਮਤਲਬ ਕੋਲੋਂ ਦੋ ਤਿੰਨ ਟਰਾਲੀ ਜਿਹੜੀ ਲੱਗ ਤਿੰਨ ਟਰਾਲੀਆਂ ਲੱਗੀਆਂ ਹਾਂਜੀ ਇਹ ਜਿਹੜੀ ਹੋਣ ਟਰਾਲੀ ਦਿਨੇ ਲਈ ਜਾਂ ਰਾਤ ਦੀ ਲੱਗੀ ਨਹੀਂ ਇਹ ਤੇ ਹੁਣ ਟਰਾਲੀ ਮੇਰੇ ਖਿਆਲ ਨਾਲ 12 ਵਜੇ 12 ਵਜੇ ਤੇ ਲੱਗੀ ਆ ਖਤਮ ਹੋ ਚੱਲੀ ਆ ਹਾਂਜੀ 12 ਵਜੇ ਲੱਗੀ 100 150 750 ਕੁਇੰਟਲ ਕੰਨਣਾ ਸੀਗਾ ਇਹਦੇ ਵਿੱਚ ਤੇ ਮੇਰੇ ਖਿਆਲ ਨਾਲ 50 ਕੁਇੰਟਲ ਰਹਿ ਗਿਆ ਉਹ ਦੋਆਂ ਘੰਟੇ ਨਿਕਲ ਜਣਾਏ ਵੇਲੇ ਨਾ ਵੱਡਾ ਬਾਬਾ ਜੀ ਦਾ ਤੇ ਟਰੈਕਟਰ ਵੀ ਵੱਡਾ ਘੜਿਆ ਇਹ ਵੀ ਤੂੰ ਹਰ ਸਾਲ ਜਿਹੜੀ ਇੱਥੇ ਲਾਉਂਦੇ ਏ ਜੀ ਬਾਬਾ ਜੀ ਹਰ ਸਾਲ ਸੇਵਾ ਲੈ ਲਿੰਦੇ ਆ ਅਹੀਂ ਨਹੀਂ ਕਰਦੇ ਇਹ ਬਾਬਾ ਜੀ ਦਾ ਤਰਸਿਆ ਉਹ ਕਰਵਾ ਲਿੰਦੇ ਆ ਪਰ ਜਿਹੜੀ ਥੋੜੀ ਜੀ ਹੈਗੀ ਕੀ ਜਾਂਦੇ ਹੁੰਦੇ ਆ ਸੋਭਾ ਉਹ ਸੰਗ ਦੀ ਝੋਲੀ ਚ ਪਾ ਦਿੰਦੇ ਸੇਖਾਂ ਵਾਲੀ ਚ ਪਰ ਕਰਤਾ ਤਰਸਾ ਬਾਬਾ ਹਜ਼ਾਰਾਂ ਹੈ ਬਾਬਾ ਨਾਨਕ ਕਾਲਪੁਰ ਖਾਪ ਕਰਨ ਵਾਲਾ ਵਾ ਬੰਦਾ ਦੇ ਭਾਜੀ ਆਪਣੀ ਮਰਜ਼ੀ ਦਾ ਸਾਰੀ ਲੈ ਸਕਦਾ ਕੀ ਕੀ ਫਿਰ ਰਸ ਦੇ ਵਿੱਚ ਜਿਹੜਾ ਇਸਤੇਮਾਲ ਜਰਾ ਕਰੂ ਰਸ ਦੇ ਵਿੱਚ ਤੁਹਾਡੇ ਸਾਹਮਣੇ ਆਦਰਕ ਪਿਆ ਵਾ ਨਿੰਬੂ ਆ ਆਪਣਾ ਦੂਜਾ ਕਿੰਨੂ ਆ برف ਵੀ ਲੈ ਕੇ ਪਾਈ ਦੀ ਆ ਤੇ ਕਮਾਦ ਮਿੱਠਾ ਵੇਖੀਦਾ ਵਾ ਵੀ ਕਿਹੜੀ ਵੈਰਾਈਟੀ ਮਿੱਠੀ ਆ ਉਸ ਹਾਵਣਾ ਫਿਰ ਗੰਨਾ ਲਾਉਣਾ ਪੈਂਦਾ ਉਹਦੇ ਇਸ ਜਗ੍ਹਾ ਤੇ ਆ ਕੇ ਤੇ ਜਿਹੜਾ ਕਮੀਰ ਕੜ ਦੂਜਾ ਕਮਾਦ ਵੀ ਆ ਕੇ ਮਿੱਠਾ ਹੋ ਜਗਾ ਉਹਦੇ ਬਾਬਾ ਜੀ ਦੀ ਬਾਣੀ ਨਾ ਹੋਈ ਜਾਂਦਾ ਜੀ ਮਿੱਠਾ ਹਾਂਜੀ ਹਾਂਜੀ ਮਤਲਬ ਬਰਕਤ ਦੀ ਫਾਟਰੀ ਜਿਹੜਾ ਮਤਲਬ ਜਿਹੜਾ ਤੁਸੀਂ ਲਾਇਨ ਕਹਿ ਲਾਏ ਨੇ ਮਤਲਬ ਇੱਕ ਦੋ ਮੀਟਰਾਂ ਚ ਮੈਂ ਦੇਖਣ ਡਿਆ ਭਰ ਜਾਂਦੇ ਉਹ ਜੀ ਹਾਂਜੀ ਫਿਰ ਵੇਲਣਾ ਵੀ ਵੱਡਾ ਵਾ ਬਾਬਾ ਜੀ ਦਾ ਵੀ ਥੋੜਾ ਪਤਾ ਤੁਹਾਨੂੰ ਪਤਾ ਬਾਬਾ ਕੰਮ ਸਾਰਾ ਬਾਬਾ ਜੀ ਦਾ ਚੱਲਣ ਡਿਆ ਅਸੀਂ ਤੇ ਇੱਕ ਹਿੱਲਾ ਵਿਸਿਲਾ ਆ ਉਹੀ ਕਰਨ ਵਾਲਾ ਜੇ ਅਸੀਂ ਆਖੀ ਅਸੀਂ ਕਰਨ ਵਾਲ ਸੰਗਤ ਬਾਹਰੋਂ ਵੀ ਬੜੀ ਆਈ ਆ ਆ ਸਾਰੇ ਵਰਤੌਣ ਵਾਲੇ ਬਾਹਰੋਂ ਆ ਵਰਤਨ ਮੰਨਣ ਵਾਲੇ ਬਾਹਰੋਂ ਆ ਸਾਡੇ ਦੇ ਇਨਕ ਸੰਗਤ ਜਿਹੜੀ ਸੇਖਮਾਂ ਦੀ ਆਈ ਆ ਬਾਕੀ ਬਾਬਾ ਅਮਰੀਕ ਸਿੰਘ ਦਾ ਬੜਾ ਸੰਜੋਗ ਆ ਸਾਨੂੰ ਜੀ ਮਤਲਬ 5 ਅਕਤੂਬਰ ਹੋ ਸਕੀ ਹੈ ਦੁਪਹਿਰ ਬਾਅਦ ਦੁਪਹਿਰ ਦਾ ਜਿਹੜਾ ਬਾਦ ਦਾ ਸਮਾ ਹੋ ਚੁੱਕਾ ਸੰਗਤ ਅੱਜੇ ਵੀ ਜਿਹੜੀ ਬਹੁਤ ਜ਼ਿਆਦਾ ਵੱਡੀ ਫਲਾਤ ਬਾਬਾ ਜੀ ਇਹ ਸੰਗਤ ਸ਼ਾਮਾਂ ਦੇ 6 7 ਵਜੇ ਤੱਕ ਇਦਾਂ ਹੀ ਰਹਿਣੀ ਹੈ ਜਿੰਨਾ ਚਿਰ ਤੱਕ 5 5:30 ਵਜੇ ਤੱਕ ਭੋਗ ਪੈਣਾ ਨਾ ਇਹ 7 ਵਜੇ ਤੱਕ ਸੰਗਤ ਇਦਾਂ ਹੀ ਰਹਿਣੀ ਹੈ ਹਾਂਜੀ ਲੋਕਾਂ ਦਰਸ਼ਨ ਆਈ ਜਾਣਾ ਕਰੀ ਜਾਣਾ ਚੱਲੀ ਜਾਣਾ ਆਈ ਜਾਣਾ ਦਰਸ਼ਨ ਕਰੀ ਜਾਣਾ ਚੱਲੀ ਜਾਣਾ ਪਰ ਰਾਤੀ ਬਹੁਤ ਹੀ ਰੋ ਤੋਂ ਵੱਡੀਆਂ ਜਿਹੜੀਆਂ ਪਾਰਕਾਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਛੋਟੇ ਪੈ ਗਏ ਨਹੀਂ ਛੋਟੇ ਪੈ ਗਏ ਹੋ ਰਾਤੀ ਮੈਨੂੰ ਦੱਸਣ ਦੇ ਆਣ ਕੇ ਉਧਰ ਲੰਗਰ 'ਚ ਜਿਹੜਾ ਲੰਗਰ ਚੱਲਣ ਰਿਹਾ ਹੈ ਆਪਣੇ ਉਧਰ ਵੀ ਕਹਿੰਦੇ ਸੀ ਪ੍ਰਬੰਧ ਛੋਟਾ ਪੈ ਗਿਆ ਵਰਤਾਵੇ ਵੀ ਕੋ ਉੱਥੇ ਫਿਰ ਥੋੜੇ ਜਿਹਾ ਘਟ ਕੇ ਬਹੁਤ ਜ਼ਿਆਦਾ ਰਸ਼ ਪੈ ਗਿਆ ਸੀ ਬਾਕੀ ਚਲੋ ਉਹ ਨਾ ਇੱਕ ਇੱਕ ਕਾਰ ਨਹੀਂ ਹੁੰਦਾ ਨਾ ਕੋ ਦਿਵਾਲੀ ਗੇਟੀ ਨੰਗੀ ਕੋ ਤਿਆਰ ਨਹੀਂ ਲੱਗਿਆ ਲੋਕ ਵਹਿਲੇ ਸੀਗੇ ਥੋੜੇ-ਬੋੜੇ ਤੇ ਬਾਕੀ ਬਾਬਾ ਜੀ ਦੀ ਬਰਸ਼ੀ ਦੇ ਵ ਦੂਆਂ ਬਰਸ਼ੀਆਂ ਦੇ ਵਿੱਚ ਖਾਠਾ ਮਾਰਦਾ ਕਾਠਿਆ ਨਹੀਂ ਇਸ ਇਲਾਕੇ ਵਿੱਚ ਤਾਂ ਵੈਸੇ ਵੀ ਬਾਬਾ ਜੀ ਦੇ ਵਿੱਚ ਨੂੰ ਕਾਫੀ ਜਿਹੜਾ ਸਾਰਾ ਇਲਾਕੇ ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਜਾ ਕੇ ਤੁਸੀਂ ਜਿਹੜੀ ਤਸਵੀਰ ਬਾਬਾ ਜੀ ਦੀ ਦੇਖੋ ਜੀ ਇਹ ਤੇ ਸਾਡਾ ਗਰਦਾਸਪੁਰ ਦਾ ਜ਼ਿਲ੍ਹਾ ਆ ਗਰਦਾਸਪੁਰ ਦੇ ਜ਼ਿਲ੍ਹਾ ਦੇ ਵਿੱਚ ਭਾਗ ਲੱਗੇ ਨੇ ਮੈਨੂੰ ਇਹ ਆ ਜਾਂਦਾ ਆ ਵੀ ਪੰਜਾਬ ਦੇ ਵਿੱਚ ਬਾਬਾ ਜੀ ਦੇ ਫੋਟੋਆਂ ਲੱਗੀਆਂ ਨੇ ਬਾਹਰਲੇ ਮੁਲਕਾਂ 'ਚ ਵੀ ਲੱਗੀਆਂ ਨੇ ਬਾਬਾ ਜੀ ਦਾ ਪ੍ਰਤਾਪ ਹੈ ਹੀ ਇੰਨਾ ਜ਼ਿਆਦਾ ਜੀ ਭਗਤੀ ਇੰਨੀ ਬੰਦਗੀ ਇੰਨੀ ਉਹ ਤਾਂ ਫਿਰ ਵੀ ਇਹ ਤੇ ਹੁਣ ਆ ਹੀ ਹੁਣ ਘਰ ਘਰ ਫੋਟੋ ਲੱਗਣੀ ਹੈ ਧਰ ਘਰ ਮੰਨਤਾ ਹੋਣ ਦੇ ਬਾਬਾ ਜੀ ਬੋਲੋ ਕਿੰਨੀਆਂ ਜਿਹੜੀਆਂ ਪਾਰਕਿੰਗਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਤੇ ਪ੍ਰਸ਼ਾਸਨ ਨੂੰ ਕਿਤਾ ਕਰਵਾਉਂਦੀ ਪਾਜੀ ਵੇਖੋ ਪ੍ਰਸ਼ਾਸਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਨਾ ਉਹ ਵੀ ਉਹਨਾਂ ਵੱਲੋਂ ਉਹਨਾਂ ਦੇ ਹੱਥ ਖੜੇ ਹੋ ਗਏ ਸੀਗੇ ਬਾਹਰ ਪਾਰਕਿੰਗ ਉਧਰ ਪਾਰਕਿੰਗ ਕੋਈ ਮਤਲਬ ਕੋਈ ਇੱਥੇ ਹੁਣ ਅਸੀਂ ਰੋਲ ਆਈ ਆ ਸਾਡੇ ਵੀ ਹੱਥ ਖੜੇ ਹੋ ਜਾਂਦੇ ਕੇਵਲੇ ਉਹ ਵੇਖੋ ਇਕੱਠ ਇੰਨਾ ਹੋ ਜਿਆਦਾ ਹੋ ਜਾਂਦਾ ਵਾ ਬੰਦੇ ਦੇ ਵਾਸਤੇ ਗੱਲ ਨਹੀਂ ਇੱਥੇ ਕੱਠੇ ਨਾ ਮੋਲੇ ਇੱਡੇ ਵੱਡੇ ਕੱਠ ਦੇ ਵਿੱਚ ਕੋਈ ਦੂਜਾ ਮਤਲਬ ਪੁੱਟ ਸਿੱਧੀ ਜਾ ਕੇ ਕੋਈ ਮਤਲਬ ਅਚਾਰਰ ਤੇ ਆ ਚਾ ਉਹ ਕੋਈ ਨਹੀਂ ਦੇਖੋ ਜੀ ਸਾਰਿਆਂ ਨੇ ਆਉਣਾ ਵਾ ਇੱਥੇ ਸਾਧੂਆਂ ਨੇ ਵੀ ਆਉਣਾ ਵਾ ਸੰਤਾਂ ਨੇ ਵੀ ਆਉਣਾ ਵਾ ਪੜੇ ਬੋਦੇ ਸਾਡੇ ਵਰਗੇ ਇਨਸਾਨ ਸਰਾਰਤੀਆ ਸਰੋ ਵੀ ਕਦੇ ਇੱਕ ਦੋ ਆ ਜਾਣਗੇ ਹੋਏ ਉਹਨਾਂ ਨੂੰ ਕੀ ਕਹਿ ਸਕਦੇ ਬਾਬਾ ਜੀ ਮਤਬੁੱਦਨ ਨੂੰ ਪਹੁੰਚ ਉਹ ਵੀ ਨਾ ਹੋਏ ਕੰਮ ਕਰਨਾ ਬੜੀ ਵੱਡੀ ਦੇਣ ਆ ਬਾਬਾ ਜੀ ਦੀ ਐਡਾ ਵੱਡੇ ਜਿਹੜਾ ਸਮਾਗਮ ਜਿਹੜਾ ਤੁਸੀਂ ਬਹੁਤ ਵੱਡਾ ਦੇਣ ਬਾਬਾ ਜੀ ਨੂੰ ਅਸੀਂ ਤੇ ਸਾਨੂੰ ਤੇ ਇੰਜ ਲੱਗਦਾ ਵਾ ਵੀ ਜਦੋਂ ਅੱਜ ਤਰ੍ਹਾਂ ਸਾਡਾ ਘਰ ਆਏ ਨਹੀਂ ਸੇਖਮਾਤੂ ਸਾਡਾ 12 ਕਿਲੋਮੀਟਰ ਪਿੰਡ ਵਾ ਸਾਨੂੰ ਨਹੀਂ ਲੱਗਦਾ ਕਿ ਅਸੀਂ 12 ਕਿਲੋਮੀਟਰ ਤੋਂ ਆਏ ਆ ਸਾਨੂੰ ਇੰਜ ਲੱਗਦਾ ਸਾਡਾ ਘਰ ਬਾਬਾ ਜੀ ਦਾ ਬਾਬਾ ਜੀ ਜਿਹੜਾ ਰਾਤ ਜਿਹੜੀ ਕਥਾ ਕੀਰਤਨ ਕੀਤਾ ਹੋਇਆ ਕਥਾ ਬਾਬਾ ਢੀਂ ਵਾਲੇ ਨੂੰ ਰਾਤ ਦਾ ਕੇ ਦਿੰਦਾ ਰਾਤ ਬਹੁਤ ਵਧੀਆ ਕੀਤਾ ਉਹਨਾਂ ਨੇ ਉਹ ਬੜੇ 8 9 ਸਾਲਾਂ ਬਾਅਦ ਆਏ ਆ ਉਹਨਾਂ ਦਾ ਵੀ ਧੰਨਵਾਦ ਹੈ ਆ ਲੋਕ ਸੁਣਨ ਵਾਸਤੇ ਉਹਨਾਂ ਨੂੰ ਆਏ ਆ ਬਾਕੀ ਚਲੋ ਸੰਗਤ ਤੇ ਓਦਾਂ ਵੀ ਬੜੀ ਹੈ ਵੈਸੇ ਵੀ ਬੜੀ ਸੰਗਤ ਹੋਣੀ ਹੈ ਬਾਬਾ ਜੀ ਆਏ ਉਹਨਾਂ ਦਾ ਵੈਲਕਮ ਉਹਨਾਂ ਕਰਕੇ ਵੀ ਆਈ ਹੈ ਪਰ ਬਾਬਾ ਹਜਾਰਾ ਇਹ ਕਰਕੇ ਵੀ ਬੜੀ ਆਈ ਹੈ ਸਾਡੇ ਦੇ ਨੇ ਕਿ ਇੱਥੇ ਡਾਕਟਰ ਸਾਹਿਬ ਡਾਕਟਰ ਬਾਬਾ ਸ਼ਿਵ ਸਿੰਘ ਡਾਕਟਰ ਸ਼ਿਵ ਸਿੰਘ ਉਹਨਾਂ ਦੀ ਬੜੀ ਦੇਣ ਅਗਰਦਾਸਪੁਰ ਨੂੰ ਉਹ ਜਿਹੜੇ ਇੰਨਾ ਤੋਂ ਵਰਸਵਾਏ ਹੋਏ ਬਾਬਾ ਜੀ ਬਾਬਾ ਹਜਾਰਾ ਹੈ ਤੋਂ ਡਾਕਟਰ ਸ਼ਿਵ ਸਿੰਘ ਗਰਦਾਸਪੁਰ ਵਾਲੇ ਉਹਨਾਂ ਦੀ ਇਹ ਇਲਾਕੇ ਨੂੰ ਇਲਾਕੇ ਨੂੰ ਕਹਿੰਦੇ ਪੀਓ ਸਾਡੇ ਦੋ ਤਿੰਨ ਜ਼ਿਲ੍ਹੇ ਜਿਹੜੇ ਆ ਉਹ ਬਹੁਤ ਢੇਣ ਉਹਨਾਂ ਦੇ ਉਹ ਭਈਆ ਫਿਰ ਸੇਵਾਦਾਰ ਸਾਰੇ ਪਿੰਡ ਦੇ ਲੱਗੇ ਨੇ ਨੌਜਵਾਨ ਪਿੰਡ ਦੇ ਵੀ ਹੈਗੇ ਇਹਦੇ ਵਿੱਚ ਬਾਕੀ ਲਾਂਬ ਦੇ ਵੀ ਹੈਗੇ ਥੋੜੇ ਬੋਤੇ ਦੋ ਚਾਰ ਬੰਦੇ ਬਾਅਦ ਤੇ ਹੁਣ ਜਿੱਦਾਂ ਭਾਂਡੇ ਮੰਜਣ ਦੇ ਉਹ ਬਾਹਰ ਦੇ ਵਰਤੌਣ ਵਾਲੇ ਪਿੰਡ ਦੇ ਆ ਸਾਰੇ ਆਪਣੇ ਪਿੰਡ ਦੇ ਟਰਾਲੀਆਂ ਟਰੈਕਟਰ ਵੇਲੇ ਨੇ ਸਾਰੇ ਕੁਸ਼ੇ ਇਹਨੇ ਨੋਰਮਲ ਐਡਮਿਨਿਸਟ੍ਰੇਟਰ ਆ ਜਿਹੜੀ ਇੱਕ ਦੋ ਦਿਨ ਜਿਹੜੀ ਸੇਵਾ ਕਰਦੇ ਰਹੇ ਸਾਰੇ ਸਾਰੇ ਨਿਸ਼ਕਾਮ ਹੀ ਕਰਦੇ ਆ ਜੀ ਸਾਰੇ ਸਿਰ ਨਿਸ਼ਕਾਮ ਕਰਦੇ ਆ ਕੋਈ ਨਹੀਂ ਨਾ ਆਪਣੇ ਆਪਣੇ ਕੋਲੋਂ ਗਰਾਈ ਵੀ ਦੇਣੀ ਆ ਆਪਣੇ ਕੋਲੋਂ ਪੈਸੇ ਵੀ ਦੇਣੇ ਤੇ ਸੇਵਾ ਵੀ ਕਰਨੀ ਆ ਇਹ ਸਾਰਾ ਬਾਬਾ ਜੀ ਦਾ ਜੀ ਕਿਵੇਂ ਤਾਂ ਮੈਸੇਜ ਜਿਹੜਾ ਹੋਰ ਨੌਜਵਾਨਾਂ ਨੂੰ ਜਿਹੜਾ ਦੇਣਾ ਚਾਹੀਦਾ ਵੇਖੋ ਜੀ ਨੌਜਵਾਨਾਂ ਨੂੰ ਮੈਸੇਜ ਮੈਂ ਕੀ ਦੇ ਸਕਦਾ ਵਾਂ ਮੈਂ ਇੰਨੇ ਜੋਗਾ ਨਹੀਂ ਹੈਗਾ ਪਰ ਮੈਂ ਇੰਨਾ ਗੱਲ ਕਹਿਣਾ ਵੀ ਸਮਾ ਬੜਾ ਮਾੜਾ ਵਾ ਨਸ਼ਾ ਬਹੁਤ ਚੱਲਿਆ ਹੋਇਆ ਵਾ ਬਾਕੀ ਸਮਾ ਬਾਹਰ ਬਹੁਤ ਮਾੜਾ ਚੱਲਣ ਰਿਹਾ ਅੱਜ ਕੱਲ ਲੋਕ ਨਹੀਂ ਠੀਕ ਹੈਗੇ ਅਸਰਾਰਤੀ ਅੰਸਰ ਜ਼ਿਆਦਾ ਵਧ ਗਏ ਆ ਸੁਚੇਤ ਰਹਿਣਾ ਚਾਹੀਦਾ ਗੁਰੂ ਦੇ ਲੜ ਲੱਗਣਾ ਚਾਹੀਦਾ ਵਾ ਅਮਰਤ ਸ਼ਾਹ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ ਤੇ ਗੁਰੂ ਦੇ ਲੜ ਲਾ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਇਹ ਸਾਨੂੰ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਵਰਸੀ ਸਮਾਗ ਨੂੰ ਲਾ ਕੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਤਾਂ ਨੌਜਵਾਨਾਂ ਦੇ ਵੱਲੋਂ ਬਿਲਕੁਲ ਇਸਤਰਾਮ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਜਿਹੜਾ ਵੇਲਣਾ ਜਿਹੜਾ ਲੱਗਾ ਹੋਆ ਬਾਬਾ ਜੀ ਵੱਲੋਂ ਦੱਸਿਆ ਜਾ ਰਿਹਾ ਵੀ ਕੋਈ ਵੀ ਜਿਹੜੀ ਆ ਲਗਨ ਦੀ ਪਛਾਣ ਦੀ ਜਿਹੜੀ ਆ ਤੋਰ ਨਹੀਂ ਆ ਰਹੀ। ਕਾਂਢੀਵਾਲ ਬਾਬਾ ਜੀ ਕਹਿੰਿਆ ਵੀ ਹੁਣ ਤੱਕ ਵੇਖਣ ਨੂੰ ਜਿਹੜਾ ਨਹੀਂ ਕਰ ਰਿਹਾ ਪਟਾਲੀ ਮੁਕਤ ਨਾਲ ਲੈ ਰਿਹਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਆਪਣੀ ਤ